ਬਾਕੀ ਖੁਸ਼ ਰਹੋ।
ਲਾਰੇਬਾਜ਼ ਬੰਦਾ ਇਹ, ਲਾਰੇਬਾਜ਼।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਲੈ ਸੰਦੀਪ, ਤੈਨੂੰ ਟਾਲ ਕੇ ਕਿੱਧਰ ਆਪ ਦੇਖ ਲੈ ਚਾਚਾ, ਕਿਵੇਂ ਕਰਨੀ ਇਹਦੇ ਨਾਲ, ਕਿਵੇਂ ਕਰਨੀ ਹੁਣ ਇਹਦੇ ਨਾਲ?
ਬੰਨ ਲਓ ਇੱਥੇ ਨਾਰਾਂ ਦੇ ਬੂਝੇ ਨੇ ਇਹਨੂੰ।
ਸਹੀ ਗੱਲ ਆ, ਬੰਨਣ ਵਾਲਾ ਇਹ।
ਅਸੀਂ
ਇਹ ਦੇਖ ਲਓ ਜੀ, ਬੰਦਾ ਉੱਚਾ ਸਾਨੂੰ ਰਾਜਸਥਾਨ ਭੇਜ ਕੇ ਨਾ ਸਾਡੇ ਬੰਦੇ ਚਕਾ ਦੇਣੇ ਸੀ ਇਹਨੇ।
ਆ ਫੈਨ ਆਏ ਜੀ, ਆਪਣੇ ਫੈਨ ਆਏ ਆ। ਖਿਚਾ ਲਓ ਫੋਟੋ, ਖਿਚਾ ਲਓ, ਕੋਈ ਨਹੀਂ।
ਫਾੜ ਤੇਰੇ ਸਾੜ ਲੱਤਾਂ ਖਾਣੀਆਂ ਤੇ ਲੱਗਦਾ।
ਬਸ ਠੀਕ ਹੈ ਮੁੰਡੋ, ਚਲ ਆ ਜਾਓ, ਦੂਜੇ ਵੀ ਆ ਜਾਓ ਮੁੰਡੇ, ਕੋਈ ਨਹੀਂ।
ਦੇਖ ਲੈ ਮੰਮੀ, ਆਪਾਂ ਨੂੰ ਲਾਰੇ ਲਾ ਕੇ ਨਾ ਤੇ ਆਪ ਵੇਖੋ।
ਕਿੱਧਰ ਗਏ?
ਹੋਰ ਬਾਈ ਕਿੱਦਾਂ? ਚੱਕ ਦੇ ਹੱਥ।
ਰੱਖ ਦੇ।
ਉਹ ਮੁੰਡਾ ਖੜਾ। ਹੁਣ ਉਹਨਾਂ ਦਾ ਕੀ ਕਰ ਕੀਤੇ ਜਾਵੇ?
ਬੰਨ ਲਓ ਬਸ ਫੜ ਕੇ ਨਾਰਾਂ ਦੇ ਬੂਝੇ ਨਾਲ। ਬਸ ਇਹੀ ਹੁਣ 5-500 ਰੁਪਏ ਇਨਾਮ ਦਿੱਤਾ ਜਾਵੇ,
ਸੁਣੀ, ਦੱਸ ਤਾਂ ਦੇ ਤੈਨਾਂ ਨੇ ਘਟਨਾ ਕੀ ਵਾਪਰੀ ਤੇਰੇ ਨਾਲ?
5-500 ਰੁਪਏ ਇਨਾਮ ਦਿੱਤਾ ਜਾਵੇ, ਬਹੁਤ ਚੰਗੀ ਗੱਲ ਕੀਤੀ ਹੈ।
ਕੀ ਕੀਤਾ ਸੀ ਇਹਨੇ ਆਪਣੇ ਨਾਲ, ਦੱਸੋ ਵੀ।
ਕਰਨਾ ਕੀ ਹੈ, ਬਸ ਫਸਾ ਕੇ ਖੂਹ ਚ ਧੱਕਾ ਦੇ ਕੇ ਮੁੜ ਕੇ ਆਇਆ ਨਹੀਂ।
ਨਹੀਂ ਨਹੀਂ, ਇਹ ਮਾੜਾ ਹਵਾ ਕਰਦਾ ਸੀ, ਪੌੜੀ ਚੜਾਤਾ ਮੈਂ ਦੂਜੇ ਮੰਜ਼ਿਲ ਤੇ ਜਾਣ ਲੱਗਾ, ਪੌੜੀ ਖਿੱਚਦੀ ਮੈਂ ਥੱਲੇ ਫਿਰ। ਮੈਂ ਬਾਹਲੀ ਉੱਤੇ ਨਹੀਂ ਨਾ ਜਾਣ ਦਿੰਦਾ ਹੁੰਦਾ ਬੰਦੇ ਨੂੰ।
ਕੋਈ ਨਹੀਂ ਜੀ, ਆਪਾਂ ਅਗਲੀ ਵੀਡੀਓ ਚ ਤੁਹਾਨੂੰ ਕੁੱਟਦਿਆਂ ਦੀ ਵੀਡੀਓ ਲੈ ਕੇ ਆਵਾਂਗੇ ਬਹੁਤ ਜਲਦ। ਸਾਰੇ ਜਣੇ ਸਾਡੇ ਵਲੌਗ ਨਾਲ ਬਣੇ ਰਹੋ। ਇਹ ਮੁੰਡੇ ਦੀ ਧੌਣ ਕੱਪ ਕਰਨੀ ਹੈ ਪੂਰੀ।
ਖੁਸਰੀ ਮੂੰਹ।
ਓਏ ਛੋਟੂ, ਤੈਨੂੰ ਪਤਾ ਨਹੀਂ ਸਟਾਈਲਾਂ ਦਾ।
ਇਹ ਆ ਲਾਲੂ।
ਅਗਲੀ ਵੀਡੀਓ ਆਊਗੀ ਇਹਦੀ ਕੁੱਟਦਿਆਂ ਦੀ।
ਹਾਂ, ਇਹਨੂੰ ਬੰਨਣਾ ਇੱਥੇ ਨਾਰਾਂ ਦੇ ਬੂਟੇ ਨੇ।
ਇਹਨੂੰ
ਇਹਨੂੰ ਦਿਖਾ, ਨਾਰ ਦਿਖਾ, ਆਹ ਨਾਰਾਂ ਦੇ ਬੂਟੇ ਦਿਖਾ ਇੱਧਰ।
ਆ ਨਾਲ ਬੂਟਾ ਸਾਡਾ ਲੱਗਾ ਹੀ ਆ ਘਰੇ। ਠੀਕ ਹੈ ਜੀ, ਫਿਰ ਮਿਲਦੇ ਆਪਾਂ ਅੱਗੇ।
ਚਲੋ ਠੀਕ ਹੈ, ਓਕੇ ਬਾਈ, ਸਤਿ ਸ੍ਰੀ ਅਕਾਲ, ਮਿਲਦੇ ਆ ਜਰੂਰ, ਫੈਨ ਫੋਲੋਇੰਗ।
ਮੂਵੀ ਤਾਂ ਨਹੀਂ ਬਣਾਉਣੀ ਸਾਰੀ।
ਹਾਂਜੀ, ਦੱਸੋ, ਬੋਲੋ ਹੁਣ।
ਹੂੰ। ਤੇਰੀ ਕਹਿੰਦੀ ਸੀ ਵੀਡੀਓ ਬਣਾਉਣੀ।
ਮੇਰੇ ਬੜਾ ਕਿ ਬਣਾਉਣੀ ਸੀ, ਦੱਸੋ ਤਾਂ ਫਿਰ ਬੋਲੇ।
ਬਣਾਉਣੀ ਸੀ।
ਚਲੋ ਮੈਂ ਵੀ ਬੈਠੀ ਆ।
ਹੂੰ।
ਲੈ ਬੋਲ ਪੋ।
ਨਹੀਂ ਐ ਨੀ, ਤੇਰੀ ਵੀਡੀਓ ਬਣਾਉਣੀ ਸੀ, ਕੱਲੀ ਚ ਬੈਠੀ ਦੀ।
ਨੇ।
ਮੇਰਾ ਵਿਆਹ ਹੋ ਜੇ ਪ੍ਰਮਾਤਮਾ, ਮੈਂ ਤਾਂ ਬਹੁਤ ਔਖਾ ਪ੍ਰਮਾਤਮਾ।
ਹਾਂ,
ਮੇਰੀ ਮੰਮੀ ਰੋਟੀ ਨਹੀਂ ਦਿੰਦੀ ਸਵੇਰੇ ਉੱਠ ਕੇ, ਚਾਹ ਨਹੀਂ ਦਿੰਦੀ ਮੈਨੂੰ ਉੱਠ ਕੇ, ਮੈਂ ਬਹੁਤ ਬਿਮਾਰ ਹਾਂ।
ਦੇਖ ਲਓ ਸਾਡਾ ਕਮਲਾ ਟੋਲਾ।
ਬਾਬਾ ਬਾਬਾ ਮੇਰੀ ਸੁਣ ਲਾ ਬਾਬਾ, ਅਰਦਾਸ ਲਾਉਂਦਾ ਬਾਬਾ, ਵਿਆਹ ਕਰਾ ਦੇ ਬਾਬਾ, ਸੋਹਣੀ ਕੁੜੀ ਨਾਲ ਵਿਆਹ ਕਰਾ ਦੇ ਬਾਬਾ।
ਕਮੈਂਟ ਦੇਖਿਆ ਨੇ ਭੈਣ ਚੁੱਦਾ।
ਸੰਦੀਪ ਆ ਕਿੱਥੇ ਲੈ ਭਗਤ
ਇਹ ਆ ਲਾਲੂ,
ਲਾਲ।
ਉਹ ਸ਼ਿਵ ਜੀ ਮਹਾਰਾਜ ਪ੍ਰਗਟ ਹੋ ਗਏ।
ਕੀ ਕਰੀ ਜਾਂਦਾ?
ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ, ਮੇਰਾ ਜੱਸੂ, ਜੱਸੂ ਦਾ ਜਨਮ ਹੋਇਆ ਭਾਗਾਂ ਵਾਲੀ ਦਾ।
ਬਸ ਦਿਮਾਗ ਫਿਰ ਗਿਆ ਮੁੰਡੇ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡ, I hope ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕੋਈ ਮਿੱਠੀ ਜਿਹੀ ਚੀਜ਼ ਤੁਹਾਡੀ ਖਵਾਇਸ਼ ਤੇ। ਸਾਰੇ ਜਣੇ ਕਹਿੰਦੇ ਦੀਦੀ ਤੁਸੀਂ ਨਮਕੀਨ ਬਣਾਉਂਦੇ ਰਹਿੰਦੇ ਹੋ, ਕੋਈ ਮਿੱਠੀ ਚੀਜ਼ ਵੀ ਬਣਾਓ, ਰੈਸਪੀ ਲੈ ਕੇ ਆਓ ਮਿੱਠਾ, ਹਨਾ। ਤੇ ਫਿਰ ਅੱਜ ਆਪਾਂ ਬਣਾਉਣ ਲੱਗੇ ਹਾਂ ਪ੍ਰਸ਼ਾਦ। ਕੀ ਚਾਹੀਦਾ ਵਾ?
ਮੈਂ ਹਲਵਾਈ ਆ ਜੀ, ਹਲਵਾਈ ਆ ਗਿਆ ਜੀ।
ਇਹ ਤੁਹਾਡੇ ਵੀਡੀਓ 'ਚ ਦੇਖਿਆ ਸੀ, ਚਲੋ ਇਹ ਮੇਰਾ ਵੱਡਾ ਭਰਾ ਥੋੜਾ ਫੰਕਸ਼ਨ ਕੀਤਾ ਸੀ ਤੇ ਹੁਣ ਅਸੀਂ ਬਣਾਉਣ ਲੱਗੇ ਹਾਂ ਪ੍ਰਸ਼ਾਦ।
ਇੱਕ ਮੁੰਡਾ ਨਾਲ ਰੱਖਿਆ ਜੀ ਅਸੀਂ ਹੈਲਪਰ। ਚੱਲਿਆ ਬਠਿੰਡੋ ਸਮਾਨ ਲਿਆਈਏ ਕਰਾ, ਗੱਡੀ ਚ ਕੱਢ ਲੈ ਆਪਣੀ।
ਲਾਈਟ ਵੀ ਆਣੀਗੀ।
ਚੱਲਿਆ ਜੀ, ਲਾਈਟ ਹੈ ਨੀ ਗੀ ਬਾਹਰ, ਇਨਵਰਟਰ ਦੀ ਲੋੜ ਆ ਇੱਥੇ। ਨਹੀਂ ਜਨਰੇਟਰ ਲਾ ਲਾਂਗੇ ਆਪਣਾ, ਪੱਟ ਲਿਆਓ ਘਰੋਂ, ਹੋਰ ਕੀ ਆ ਭਰਾਵਾ।
ਬਸ ਚੱਲ ਦੀਦੀ, ਦੀਦੀ ਓਏ
ਐਨੇ
ਸਮਾਨ ਜਿਹਾ ਲੈ ਕੇ ਆਉਣਾ ਉਹਨੂੰ।
ਕਰ ਤੋ ਰਾਮ।
ਤੇ ਆਪਾਂ ਆਪਦੇ ਮੁਤਾਬਕ ਲਿਆਵਾਂਗੇ, ਮਹਿੰਗਾ ਸਸਤਾ ਆਪਾਂ
ਪਹਿਲਾਂ ਆਪਾਂ ਬੇਸਣ,
ਤੂੰ ਵੀ ਇੱਥੇ ਵੀਡੀਓ ਬਣਾ ਲਈ ਬਲੌਗ ਚ ਆ।
ਆਪਦੇ ਕੋਲ ਹੀ ਲਿਆਉਣਾ। ਆਪਾਂ ਜਸਟ ਐਂ ਦੇਖਣਾ ਵੀ ਜਿਵੇਂ ਉਹ ਕਹਿੰਦੇ ਆ ਵੀ ਉਵੇਂ ਤਿਆਰ ਕਰਕੇ ਉਹ ਕਰਨਾ।
ਇੱਥੇ ਤੂੰ ਵੀ ਬੈਠ, ਕੁੱਤਾ ਵੀ ਬੈਠੂਗਾ ਨਾਲ,
ਹਾਂ।
ਲਓ ਜੀ, ਪਹਿਲਾਂ ਆਪਾਂ ਆਟਾ ਛਾਣ ਲਾਂਗੇ, ਬੇਸਣ ਆਟੇ
ਹੂੰ
ਫਿਰ ਉਹੀ ਨਹੀਂ ਆਉਂਦਾ।
ਨੂੰ ਛਾਣਨਾ ਬੇਸਣ।
ਹੂੰ ਹੂੰ।
ਉਹਦੇ ਆ ਜਾ।
ਹੋਰ ਮੈਂ ਤਾਂ ਆਪ ਜੋਬ ਦੇਖਦੀ ਫਿਰਦੀ ਆ, ਜੇ ਮਿਲ ਜੇ ਤਾਂ ਕੋਈ।
ਤੇ ਆਪਾਂ ਬੇਸਣ ਛਾਣ ਲਿਆ ਸੀ, ਹੁਣ ਕੀ ਕਰਾਂਗੇ ਦੀਦੀ?
ਹੂੰ।
ਦੇਖੋ ਬਾਈ, ਸਾਡੇ ਲਾਈਟ ਹੈ ਨਹੀਂ ਤੇ ਲਾਈਟ ਬਿਨਾਂ ਔਖਾ ਹੋਇਆ ਪਿਆ, ਤੇ ਹੁਣ ਲਾਈਟ ਤੋਂ ਬਿਨਾਂ ਹੀ ਬਣਾਵਾਂਗੇ। ਪਹਿਲਾਂ ਆਪਾਂ ਬੇਸਣ ਨੂੰ ਭੁੰਨ ਲਾਂਗੇ, ਥੋੜਾ ਥੱਲੇ ਸਿੱਟ ਲਾਂਗੇ। ਇਹ ਕੀ ਕੀਤਾ ਓਏ? ਹਾਂਜੀ, ਤੇ ਦੀਦੀ ਮੇਰੀ ਕਰਾ ਰਹੇ ਹੈਲਪ ਤੇ ਆਪਾਂ ਸਿੱਖ ਰਹੇ ਹਾਂ। ਪਹਿਲਾਂ ਅਸੀਂ ਬੇਸਣ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਦੀਦੀ ਕਹਿ ਰਹੇ ਸੀ ਕਿ ਸੁਬਾਹ ਦੱਸ ਦਿੰਦੀ ਵੀ ਵਲੌਗ ਬਣਾਉਣਾ ਹਨਾ, ਤੇ ਕਹਿੰਦੀ ਹੁਣ ਮੈਨੂੰ ਪੰਗਿਆਂ 'ਚ ਪਾਤਾ ਵਾ।
ਤੇ ਹੋਰ ਹੁਣ ਰੋਟੀ ਦਾ ਟਾਈਮ।
ਰੋਟੀ ਦਾ ਟਾਈਮ ਆ, ਚਲੋ ਇਹ ਵੀ ਜ਼ਰੂਰੀ ਆਪਾਂ ਨੂੰ। ਫਿਰ ਮੇਰਾ ਜੀ ਕਰਦਾ ਬੇਸਣ ਦੀ ਚੀਜ਼ ਖਾਣ ਨੂੰ। ਹੁਣ ਆਪਾਂ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਪਾਤਾ ਤੇ ਬੇਸਣ ਆਪਾਂ ਭੁੰਨ ਗਿਆ। ਹੁਣ ਆਪਾਂ ਬੇਸਣ ਐਡ ਕਰਾਂਗੇ। ਤੇ ਪੂਰਾ ਰੀਝਾਂ ਨਾਲ ਬਣਾਉਣ ਲੱਗੇ ਪਏ ਆ ਵਿਚਾਰੇ, ਜੀਜੂ ਹੈਲਪ ਕਰਾ ਰਹੇ ਆ।
ਹੋਰ ਰੋਟੀ ਵੀ ਬਣਾਉਣੀ ਆ।
ਵਿੱਚ ਹੋਰ ਬਸ ਕਰੋ ਗੰਢੀ ਪਾਉਣੀ ਆ।
ਆਪਾਂ ਤਾਂ ਆਪਣਾ ਕੰਮ ਕਰ ਲਿਆ, ਆਪਾਂ ਤਾਂ ਨਹਾਉਣਾ ਹੀ ਆ ਸਿਰਫ।
ਹਾਂਜੀ।
ਗੰਢੀ ਪਾਉਣੀ ਕੱਲੇ।
ਗੰਢੀ ਹਾਂ। ਛੋਲੀਆ ਕੱਢਿਆ ਪਿਆ, ਬਸ ਛੋਲੀਆ ਬਣਾਉ।
ਤੇ ਦੁੱਧ ਵੀ ਐਡ ਕਰੋਗੇ?
ਪਾ ਦੇ
ਹਾਂ,
ਨਹੀਂ ਨਹੀਂ, ਦੁੱਧ
ਆਪਣਾ ਕਿੱਥੇ ਆ?
ਦੇਖੋ ਜੀ, ਆਪਾਂ ਬੇਸਣ ਐਡ ਕਰ ਲਿਆ ਸੀ। ਬਸ ਉਹਨੂੰ ਇਹਦੇ ਵਿੱਚ ਭੁੰਨਣਾ ਤੇ ਦੁੱਧ ਨਹੀਂ ਪਾਵਾਂਗੇ?
ਹੋਰ। ਨਹੀਂ, ਦੁੱਧ ਨਹੀਂ ਪਾਉਣਾ ਹਜੇ।
ਖੰਡ
ਪਾਵਾਂਗੇ, ਹਜੇ ਰੋਕ ਕੇ ਪਾਵਾਂਗੇ ਇਹਨੂੰ ਚੰਗੀ ਤਰ੍ਹਾਂ ਮਿਕਸ ਤਾਂ ਕਰ ਲਈਏ।
ਉਹ ਪਾਣੀ ਵਿੱਚ ਸਾੜ ਤੇ ਗਰਮ ਕਰ ਲਾ ਹਨਾ।
ਹੂੰ। ਹੂੰ। ਚਾਸ਼ਨੀ ਬਣਾ ਲਾ ਥੋੜੀ ਜਿਹੀ।
ਤੇ ਤੇ ਬਾਹਰ ਕਿਉਂ ਖਿਲਾਰੀ ਜਾਂਦੇ ਹੋ?
ਲੈ, ਥੱਲੇ ਲੱਗਦਾ ਭੈਣੇ।
ਬਰਾਊਨ ਬਰਾਊਨ ਹੋ ਗਿਆ ਆਪਣਾ ਬੇਸਣ ਜੀ। ਆਪਾਂ ਇੱਕ ਸਾਈਡ ਤੇ ਚਾਸ਼ਨੀ ਰੱਖਤੀ ਆ ਤੇ ਇੱਧਰ ਆਪਣਾ ਬੇਸਣ ਰੈਡੀ ਹੋ ਗਿਆ। ਉਹ ਕੀ ਕੀਤਾ ਓਏ?
ਕੀ?
ਆ ਕੀ ਕੀਤਾ?
ਇਹ ਤਾਂ ਬਾਅਦ ਚ ਸਾਫ਼ ਹੋ ਜਾਊਗਾ। ਘੈਂਟ ਹੈ ਨਾ?
ਉੱਧਰ ਆਪਣੀ ਚਾਸ਼ਨੀ ਗਰਮ ਹੋ ਰਹੀ ਹੈ। ਚਾਸ਼ਨੀ ਬਣ ਕੇ ਹੋ ਗਈ ਤਿਆਰ, ਉਬਲ ਰਹੀ ਆ। ਉਧਰ ਬੇਸਣ ਹੋ ਰਿਹਾ ਠੰਡਾ। ਇੱਧਰ ਆਪਣੀ ਛੋਲ ਕੇ ਸਬਜ਼ੀ ਦੀ ਹੋ ਰਹੀ ਹੈ ਤਿਆਰੀ।
ਗਾੜੀ ਗਾੜੀ ਬਣ ਗਈ ਨਾ ਪੂਰੀ।
ਹਾਂਜੀ।
ਗੁਲਾਬ ਜਾਮਣ ਬਣਾਉਣੀ ਹੋਵੇ ਤਾਂ ਬਣ ਸਕਦੀ।
ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ। ਤੁਹਾਨੂੰ ਪੱਕਾ ਯਕੀਨ ਆ ਜੋ ਚੀਜ਼ ਬਣਾ ਰਹੇ ਹੋ ਉਹੀ ਬਣੂਗੀ?
Yes baby.
ਕੀ ਬਣਾ ਰਹੇ?
ਇਹ ਤੋਂ ਖਾਣ ਵਾਲੀ ਬਣੀ ਬਸ।
ਆ ਵੀ ਡਿਊਟੀ।
ਦੁੱਧ ਪਾ ਕੇ ਸਵਾਦ ਬਣਨਾ।
ਲਿਆ ਦੁੱਧ ਲਿਆ।
ਉਹ ਚੰਗੇ ਟਾਈਮ ਹੱਥ ਨਹੀਂ
ਸੱਚੇ?
ਹੂੰ।
ਚੱਕਦੇ, ਮਾੜੇ ਟਾਈਮ ਜਿਨ੍ਹਾਂ ਨੇ ਹੰਢਾਏ
ਦੁੱਧ ਤਾਂ ਬੜਾ ਸਵਾਦ ਹੀ ਲੱਗਣਾ।
ਲਿਆ ਦੁੱਧ ਲਿਆ।
ਹੁੰਦੇ,
ਦੁੱਧ ਵੀ ਐਡ ਕਰ ਦੋ, ਟੇਸਟ ਬਣੂਗਾ।
ਜਿਨ੍ਹਾਂ ਨੇ ਹੰਢਾਏ ਹੁੰਦੇ।
ਟੇਸਟ ਦਾ ਤਾਂ ਪਤਾ ਨਹੀਂ ਮੈਨੂੰ, ਐ ਪਤਾ ਨਹੀਂ ਬਣੂਗਾ ਕਿ ਨਹੀਂ ਬਣੂਗਾ।
ਪਾ ਦੋ, ਪਾ ਦੋ, ਸਾਰਾ ਪਾ ਦੋ।
ਹਾਂਜੀ, ਕਿੱਲਾ ਵੱਡਾ ਹੋ ਗਿਆ। ਕਿੰਨੇ ਕਿੱਲਾ ਦਾ ਉਧਰ ਕਿੱਲਾ? 5 ਵਜੇ।
5 ਵਿੱਘਿਆਂ ਦਾ।
ਫੇਰ ਤਾਂ ਸਹੀ ਆ। ਇੱਕ ਨੇ
ਲਓ ਜੀ, ਦੁੱਧ ਐਡ ਕਰਕੇ ਇੱਦਾਂ ਬਣ ਗਿਆ ਭੋਗ ਪ੍ਰਸ਼ਾਦ। ਇਹ ਥੋੜਾ ਠੰਡਾ ਰੱਖਣ ਤੋਂ ਫਿਰ ਵਧੀਆ ਬਣੂਗੀ ਬਰਫੀ।
ਬਰਫੀ ਬਣਾਉਣੀ ਆ।
ਲਾਈਟ ਆ ਗਈ ਤਾਂ ਸਾਰਿਆਂ ਨੂੰ ਖੁਸ਼ਖਬਰੀ ਦੇਣਾ ਚਾਹੁੰਦੇ ਆ। ਸਾਡਾ ਕੂਲਰ ਵੀ ਚੱਲ ਗਿਆ, ਸਾਡਾ ਕੂਲਰ ਟੁੱਟ ਗਿਆ। ਆਹ ਲਾਈਟ ਆ ਗਈ, ਨਜ਼ਾਰਾ ਆ ਗਿਆ।
ਮਾੜੇ ਟਾਈਮ ਕਹਿੰਦਾ ਸੀ ਕਿ ਕਰ ਲਿਆ। ਕਿੰਨੇ ਮਹੀਨਾ ਲੱਗੂਗਾ? ਮਹੀਨਾ। ਏ ਰੱਬਾ।
ਹੁਣ ਆਪਾਂ ਨੂੰ ਪਲੇਟ 'ਚ ਸਜਾ ਲਿਆ ਤੇ ਹੁਣ ਆਪਾਂ ਇਹ ਟਿੱਕੀਆਂ ਬਣਾਵਾਂਗੇ।
ਠੰਡਾ ਹੋ ਜਾਂਦੇ।
ਓਕੇ, ਕਿਵੇਂ ਬਣਿਆ? ਖਾ ਲਾ, ਖਾ ਲਾ, ਚੱਟ ਲਾ, ਚੱਟ ਲਾ। ਦੇਖੋ ਜੀ, ਆਪਣੇ ਪਲੇਟ 'ਚ ਆਪਾਂ ਥੋੜੇ ਟਾਈਮ ਲਈ ਠੰਡਾ ਰੱਖ ਲਿਆ ਸੀਗਾ ਤੇ ਹੁਣ ਆਪਾਂ ਇਹਦੇ ਪੀਸ ਕੱਟ ਕਰਨ ਲੱਗੇ ਆ। ਲਓ ਜੀ, ਆਪਾਂ ਇਹਦੇ ਛੋਟੇ ਛੋਟੇ ਪੀਸ ਕੱਟ ਕਰਨ ਲੱਗੇ ਆ।
ਲੈ, ਕਿਉਂ ਨਹੀਂ ਕਰਦੀ? ਮੈਂ ਵੀ ਕਰੂੰਗੀ।
ਬਰਫੀ ਰੁਕ ਜਾਓ, ਅੱਜ ਸਾਡੀ anniversary ਵੀ ਆ ਤੇ ਉਹਦਾ ਕੇਕ ਕੱਟੀ ਜਾਂਦੇ, ਫੀਲਿੰਗ ਲੈ ਕੇ ਕੇਕ ਦੀ।
ਹੋਰ
ਲਓ, ਹੈਪੀ anniversary to me. ਦੀਦੀ ਕੱਟ ਕਰਨ ਲੱਗੇ ਆ।
ਹੋਰ ਸਾਰਾ ਦਿਨ।
ਆਓ ਜੀ, ਆਪਣੀ ਬਰਫੀ ਹੋ ਕੇ ਰੈਡੀ, ਤੁਸੀਂ ਦੇਖ ਸਕਦੇ ਹੋ। ਹਾਂਜੀ, ਤੁਹਾਨੂੰ ਪਤਾ ਕਿ ਅੱਜ ਆਪਾਂ ਦੀਦੀ ਨੇ ਆਪਾਂ ਨੂੰ ਬਣਾ ਕੇ ਖਵਾਈ ਸੀ ਬੇਸਣ ਵਾਲੀ ਬਰਫੀ, ਤੇ ਬੇਸਣ ਵਾਲੀ ਬਰਫੀ ਬਣੀ ਸੀ ਬਹੁਤ ਸਵਾਦ, ਤੇ ਸਾਰੇ ਜਣੇ ਤੁਸੀਂ ਬਣਾ ਕੇ ਦੇਖਿਓ ਤੇ ਬਾਕੀ ਟੇਸਟ ਬਹੁਤ ਘੈਂਟ ਆਇਆ। ਤੇ ਬਾਕੀ ਜੀ ਫਿਰ ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।